ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Nonu Chauke। ਆਪਾਂ ਪਹੁੰਚ ਚੁੱਕੇ ਹਾਂ ਦੋਸਤੋ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ, ਜਿੱਥੇ ਅੱਜ ਇੱਕ ਦਿਨ ਦਾ ਅੰਡਰ ਦਾ ਬਹੁਤ ਵਧੀਆ ਟੂਰਨਾਮੈਂਟ ਜਿਹੜਾ ਖੇਡਿਆ ਜਾ ਰਿਹਾ ਹੈ। ਲਓ ਜੀ, ਪਹਿਲਾਂ ਤਾਂ ਗਰਾਊਂਡ ਦੇਖੋ ਜੀ ਤੁਸੀਂ, ਬਹੁਤ ਵਧੀਆ ਗਰਾਊਂਡ ਤਿਆਰ ਕੀਤਾ ਮੁੰਡਿਆਂ ਨੇ, ਬਹੁਤ ਹੀ ਵਧੀਆ ਪ੍ਰਬੰਧ ਕੀਤੇ ਹੋਏ ਨੇ। ਮੇਰੇ ਨਾਲ ਇਕਬਾਲ ਮਲੂਕਾ, ਸ਼ਨੀ ਸਾਹੋਕੇ ਤੇ ਅੰਮ੍ਰਿਤ ਧੱਲੇਕੇ ਭਰਾ ਜਿਹੜੇ ਪਹੁੰਚ ਚੁੱਕੇ ਨੇ। ਰਲ ਮਿਲ ਕੇ ਲਾਵਾਂਗੇ ਰੌਣਕਾਂ। ਪਹਿਲਾਂ ਤਾਂ ਗਰਾਊਂਡ ਚੈੱਕ ਕਰੋ ਜੀ, ਬਹੁਤ ਵਧੀਆ ਲੋਕੇਸ਼ਨ ਆ, ਦੇਖ ਸਕਦੇ ਹੋ ਤੁਸੀਂ ਪਿੰਡ ਸਮਾਲਸਰ, ਜ਼ਿਲ੍ਹਾ ਮੋਗਾ। ਆਏ ਸਾਲ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਆ ਮੁੰਡੇ। ਪਿਛਲੇ ਸਾਲ ਮੁੰਡਿਆਂ ਨੇ ਕਹਿੰਦੇ ਫੋਰ ਟਰੈਕਟਰ ਦਿੱਤਾ ਹੈ ਓਪਨ ਦੇ ਵਿੱਚ, ਇਸ ਵਾਰ ਅੰਡਰ ਦਾ ਟੂਰਨਾਮੈਂਟ ਹੈ ਜੋ ਮੁੰਡੇ ਰੀਝ ਨਾਲ ਮੇਲਾ ਕਰਾਉਂਦੇ ਨੇ ਜੀ। ਜੁੜੇ ਰਹੋ ਆਪਣੇ ਚੈਨਲ ਦੇ ਨਾਲ Nonu Chauke। ਲਓ ਜੀ, ਮੈਚ ਸਟਾਰਟ ਹੋ ਚੁੱਕਿਆ ਹੈ, ਕਮੈਂਟੇਟਰ ਵੀ ਪਹੁੰਚ ਚੁੱਕੇ ਨੇ, ਥੋੜ੍ਹੇ ਪ੍ਰਬੰਧ ਜਿਹੜੇ ਭਰਾਵਾਂ ਵੱਲੋਂ ਕੀਤੇ ਜਾ ਰਹੇ ਨੇ।
ਧਰਤੀ ਦਾ ਆਹ ਨਿਸ਼ਾਨ ਦੀ ਤੌਰ ਤੇ ਕੀ ਕਰੇ ਖੇਡ ਮੇਰੇ ਵੀਰੋ। ਲਓ ਪੈਂਦੀ ਬਾਲ ਤੇ ਕੈਚ ਵੀ ਕਹਿੰਦੇ ਸੋਹਣਿਆਂ ਨੇ ਕੀਤਾ ਹੈ।
ਲਓ ਜੀ,
ਆਹ ਬੇੜੀ ਦੇ ਪਾਸੇ ਮੁੰਡਿਆਂ ਨੇ ਗਲਤੀ ਜਦੋਂ ਕੀਤੀ ਹੈ ਮੈਦਾਨ ਦੇ ਵਿੱਚ ਵੱਡੇ ਵੱਡੇ ਮੱਲ।
ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ ਹੈ।